ਬਠਿੰਡਾ ਦੇ ਐਸਐਸਪੀ ਵੱਲੋਂ ਹੁੱਲੜਬਾਜ਼ਾਂ ਨੂੰ ਚੇਤਾਵਨੀ, ਕਿਹਾ ਅਗਰ ਹੁੱਲੜਬਾਜ਼ੀ ਕਰੋਗੇ ਤਾਂ ਹੋਵੇਗਾ ਸਖਤ ਐਕਸ਼ਨ। ਸ਼ੁੱਕਰਵਾਰ ਨੂੰ ਛੇ ਵਜੇ ਦੇ ਲਗਭਗ ਬਠਿੰਡਾ ਪੁਲਿਸ ਵੱਲੋਂ ਇੱਕ ਵੀਡੀਓ ਜਾਰੀ ਕਰਦੇ ਹੋਏ ਬਠਿੰਡਾ ਦੇ ਐਸਐਸਪੀ ਨੇ ਦਿੱਤੀ ਹੁੱਲੜਬਾਜ਼ਾਂ ਨੂੰ ਚੇਤਾਵਨੀ, ਕਿਹਾ ਜੋ ਪਿਛਲੇ ਦਿਨੀ ਸੰਜੇ ਨਗਰ ਵਿਖੇ ਕੁਝ ਹੁੱਲੜਬਾਜ਼ਾਂ ਵੱਲੋਂ ਮਾਰੂ ਹਥਿਆਰਾਂ ਦੇ ਨਾਲ ਇੱਕ ਵਿਅਕਤੀ ਦੀ ਕੁੱਟਮਾਰ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਮਾਰੂ ਹਥਿਆਰਾਂ ਦੀ ਪ੍ਰਦਰਸ਼ਨੀ ਕੀਤੀ ਗਈ ਸੀ। ਇਸ ਨੂੰ ਲੈ ਕੇ ਉਹਨਾਂ ਵੱਲੋਂ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਹੁੱਲੜਬਾਜ਼ਾਂ ਨੂੰ ਸ਼ਰੇਆਮ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ ਅਗਰ ਤੁਸੀਂ ਹੁੱਲੜਬਾਜ਼ੀ ਕਰੋਗੇ ਤਾਂ ਬਠਿੰਡਾ ਪੁਲਿਸ ਤੁਹਾਡੇ ਤੇ ਇਸ ਤਰ੍ਹਾਂ ਦੀ ਐਕਸ਼ਨ ਅਕਸਰ ਹੀ ਆਪਣਾ ਕਰਦੀ ਰਹੇਗੀ, ਇਸ ਲਈ ਤੁਸੀਂ ਹੁੱਲੜਬਾਜ਼ੀ ਕਰਨ ਤੋਂ ਬਾਜ਼ ਆ ਜਾਓ।
ਬਠਿੰਡਾ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ। ਤੀਹ ਜੂਨ ਅ, ਦੋ ਹਜ਼ਾਰ ਚੌਵੀ ਦੀ ਵੀਡੀਓ ਹੈਗੀ ਰਾਤ ਦੀ, ਜਿਸ ਦੇ ਵਿੱਚ ਸੰਜੇ ਨਗਰ ਬਠਿੰਡਾ ਦੇ ਵਿੱਚ ਕੁਝ ਅੱਠ ਦਸ ਨੌਜਵਾਨ ਨਜ਼ਰ ਆ ਰਹੇ ਸੀਗੇ, ਜਿਨ੍ਹਾਂ ਦੇ ਹੱਥ ਦੇ ਵਿੱਚ ਮਾਰੂ ਹਥਿਆਰ ਸੀਗੇ, ਕਿਰਪਾਨਾਂ ਵਗੈਰਾ ਸੀਗੀਆਂ, ਹੁੱਲੜਬਾਜੀ ਕਰਦੇ ਨਜ਼ਰ ਆ ਰਹੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਇੱਕ ਉਨੱਤੀ ਸਾਲ ਦੇ ਵਿਅਕਤੀ ਦੀ ਮਾਰਕੁੱਟ ਵੀ ਕੀਤੀ ਸੀਗੀ। ਇਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਜਿਹੜੇ ਹੁਣ ਤੱਕ ਅਸੀਂ ਪੰਜ ਦੋਸ਼ੀ ਜਿਹੜੇ ਹੈਗੇ ਉਹ ਗ੍ਰਿਫਤਾਰ ਕਰ ਲਏ। ਮੈਂ ਸਾਰਿਆਂ ਨੂੰ ਇਹੀ ਮੇ- ਸਾਡੇ ਬਠਿੰਡਾ ਪੁਲਿਸ ਵੱਲੋਂ ਅ, ਸੁਨੇਹਾ ਹੈਗਾ ਕਿ ਇਸ ਤਰੀਕੇ ਦੀ ਹੁੱਲੜਬਾਜੀ ਦੀ ਵਾਰਦਾਤਾਂ ਤੋਂ ਅ, ਗੁਰੇਜ਼ ਕਰੋ, ਨਹੀਂ ਤਾਂ ਤੁਹਾਡੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋ ਕੇ ਤੁਹਾਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ ਜੀ।